ਲਓ ਵੀ ਮਿੱਤਰੋ, ਅੱਜ ਦੇ ਬਲੌਗ ਦੀ ਕਰਦੇ ਹਾਂ ਆਪਾਂ ਸ਼ੁਰੂਆਤ। ਆਪਾਂ ਖੋਲ੍ਹਦੇ ਹਾਂ ਪਹਿਲਾਂ ਆਹ ਵਾਲਾ ਗੇਟ। ਇਹਦੇ 'ਚ ਹੈਗੇ ਆ ਵੱਡੇ ਮੁਰਗੇ, ਇਹਦੇ 'ਚ ਹੈਗੇ ਆ ਛੋਟੇ ਚੂਚੇ, ਤੇ ਇਹਦੇ 'ਚ ਵੱਡੇ ਮੁਰਗੇ ਦੇ ਤੇ ਮੁਰਗੀਆਂ ਤੇ ਨਾਲ ਛੋਟੇ ਚੂਚੇ, ਜਿਹੜੇ ਵੱਡੇ ਚੂਚੇ ਹੋ ਗਏ ਹੁਣ। ਦੇਖੋ ਮਿੱਤਰੋ, ਆਪਾਂ ਹੁਣ ਬਾਹਰ ਕੱਢ ਦਿੰਨੇ ਇਹਨਾਂ ਨੂੰ, ਆ ਜਾਣਗੇ ਹੁਣ ਸਾਰੇ ਬਾਹਰ। ਕਰੋ ਚੈੱਕ, ਇਹ ਇਹ ਵੱਡੇ ਚੂਚੇ ਤੇ ਮੁਰਗੇ ਮੁਰਗੀਆਂ ਵੱਡੀਆਂ। ਦੇਖੋ, ਉਹ ਕੁਛ ਉਹ ਉੱਧਰ ਜਾ ਕੇ ਉੱਧਰ ਦਾਣਾ ਹੁੰਦਾ ਨਾ, ਤੇ ਉਹ ਝੁੰਡ 'ਚ ਇਕੱਠੇ ਹੋ ਜਾਂਦੇ ਸਾਰੇ ਉੱਥੇ। ਕਰੋ ਚੈੱਕ ਮਿੱਤਰੋ, ਇਹ ਵੀ ਸਾਰੇ ਜਾਨਵਰ ਠੀਕ ਠਾਕ ਨੇ ਮਿੱਤਰੋ ਆਪਣੇ। ਦੇਖੋ, ਕਰੋ ਚੈੱਕ, ਦਾਣਾ ਬੜਾ ਸ਼ੌਕ ਨਾਲ ਖਾਂਦੇ ਇਹ। ਖੁਰ ਖੁਰਲੀਆਂ ਦੇ ਵਿੱਚ ਹੀ ਰਹਿੰਦੇ ਇਹ। ਇਹਦੇ ਵਿੱਚ ਦਾਣਾ ਰਲਿਆ ਹੁੰਦਾ ਤੂੜੀ ਦੇ ਵਿੱਚ ਤੇ ਉਹ ਖਾਂਦੇ ਰਹਿੰਦੇ ਆ। ਦੇਖੋ ਮਿੱਤਰੋ, ਕਰੋ ਚੈੱਕ। ਇੱਧਰ ਵੀ ਇਹ ਇਹ ਬਾਲਟੀ ਦੇ ਦਾਣਾ ਲੱਗਿਆ ਹੁੰਦਾ, ਇਹ ਤਾਂ ਇੱਧਰ ਆ ਜਾਂਦੇ ਸਾਰੇ। ਆਹ ਦੇਖੋ, ਨਾਲੇ ਖਲ ਹੁੰਦੀ ਹੈ। ਦੇਖੋ ਮਿੱਤਰੋ, ਕਰੋ ਚੈੱਕ। ਹੁਣ ਤੁਹਾਨੂੰ ਵਿਖਾਉਂਦੇ ਹਾਂ ਆਪਣੇ ਛੋਟੇ ਚੂਚੇ, ਉਹ ਉਹਨਾਂ ਦਾ ਵੀ ਗੇਟ ਖੋਲ੍ਹਦੇ ਹਾਂ ਆਪਾਂ, ਉਹ ਵੀ ਵਿਖਾਨਾ ਮੈਂ ਤੁਹਾਨੂੰ। ਲੋ ਮਿੱਤਰੋ, ਇਹ ਆਪਣੇ ਸਭ ਤੋਂ ਛੋਟੇ ਚੂਚੇ ਜਿਹੜੇ, ਉਹਨਾਂ ਦਾ ਗੇਟ ਖੋਲ੍ਹਦੇ ਹਾਂ ਆਪਾਂ। ਕਰੋ ਚੈੱਕ, ਆਹ ਵੇਖੋ, ਇਹ ਵੀ ਹੁਣ ਬਾਹਰ ਆ ਜਾਣਗੇ, ਬੱਚੇ ਬੱਚੇ ਭੱਜੀ ਜਾਣਗੇ ਸਾਰੇ। ਇਹ ਆਪਣੇ ਸਭ ਤੋਂ ਛੋਟੇ ਚੂਚੇ ਆ ਮਿੱਤਰੋ। ਇਹ ਵੀ ਇਹਦੇ 'ਚ ਵੀ ਹੁਣ ਆਪਾਂ ਦੋ ਤਿੰਨ ਦਿਨਾਂ ਦੇ ਵਿੱਚ ਕੀ ਹੈ, ਜਿਹੜੇ ਵਾਹਵਾ ਵੱਡੇ ਹੋ ਗਏ ਨਾ, ਉਹ ਆਪਾਂ ਅੱਡ ਕਰ ਦਾਂਗੇ ਇਹਦੇ ਵਿੱਚੋਂ, ਤੇ ਇਹਨਾਂ ਨੂੰ ਅਲੱਗ ਕਰਕੇ ਉਸ ਤੋਂ ਬਾਅਦ ਛੋਟੇ ਜਿਹੜੇ ਹੈਗੇ ਆ ਉਹ ਆਪਾਂ ਇਹਦੇ ਵਿੱਚ ਰੱਖਾਂਗੇ ਬਸ ਇਕੱਲੇ। ਠੀਕ ਹੈ ਮਿੱਤਰੋ, ਦੇਖੋ, ਕਰੋ ਚੈੱਕ ਇਹਨਾਂ ਨੂੰ ਵੀ। ਚਲੋ ਦੇਖੋ ਮਿੱਤਰੋ, ਹੁਣ ਆਪਾਂ ਤੁਹਾਨੂੰ ਵਿਖਾਵਾਂਗੇ ਆਪਣਾ ਟੌਮ ਐਂਡ ਜੈਰੀ, ਉਹ ਇਹਨਾਂ ਕੋਲ ਹੀ ਰਹਿੰਦਾ, ਉਹ ਫਿਰਦਾ ਉੱਧਰ ਮਿੱਟੀ ਸੁੰਘਦਾ ਫਿਰਦਾ। ਤੇ ਜਿਹੜੀ ਉਹ ਪਮੇਰੀਅਨ ਫੀਮੇਲ ਹੈ, ਉਹ ਆਪਣੇ ਘਰੇ ਹੈ। ਠੀਕ ਹੈ ਮਿੱਤਰੋ, ਉਹ ਵੀ ਤੁਹਾਨੂੰ ਘਰੇ ਚੱਲ ਕੇ ਵਿਖਾਵਾਂਗੇ। ਪਹਿਲਾਂ ਆਪਾਂ ਇਹਨਾਂ ਦਾ ਕੰਮ ਨਿਬੇੜ ਦਈਏ, ਕਬੂਤਰਾਂ ਦਾ, ਕੁੱਕੜਾਂ ਦਾ ਤੇ ਇਹਨਾਂ ਦਾ। ਠੀਕ ਹੈ ਮਿੱਤਰੋ, ਦਾਣਾ ਪਾਣੀ ਖਵਾ ਕੇ ਇਹਨਾਂ ਨੂੰ ਤਾੜ ਦੇਵਾਂਗੇ, ਉਸ ਤੋਂ ਬਾਅਦ ਆਪਾਂ ਉੱਧਰ ਚੱਲਾਂਗੇ ਘਰ ਕੰਨੀ। ਠੀਕ ਹੈ ਮਿੱਤਰੋ। ਲਓ ਮਿੱਤਰੋ, ਹੁਣ ਆ ਗਏ ਸੀ ਆਪਾਂ ਛੱਤ ਦੇ ਉੱਤੇ
ਤੇ ਆਹ ਦੇਖੋ ਆਪਣੇ ਕਬੂਤਰਾਂ ਦਾ ਖੁੱਡਾ। ਆਹ ਆਪਣੇ ਵੱਡੇ ਕਬੂਤਰ ਆ ਮਿੱਤਰੋ ਸਾਰੇ, ਕਰੋ ਚੈੱਕ। ਦੇਖੋ ਮਿੱਤਰੋ, ਇਹ ਆਪਣੇ ਵੱਡੇ ਕਬੂਤਰ ਆ ਮਿੱਤਰੋ ਸਾਰੇ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ, ਜਮਾ ਓਕੇ ਦੀ ਰਿਪੋਰਟ ਹੈ ਸਾਰੇ। ਤੇ ਦਾਣੇ ਇਹਨਾਂ ਨੂੰ ਠਹਿਰ ਕੇ ਪਾਵਾਂਗੇ। ਠੀਕ ਹੈ ਮਿੱਤਰੋ, ਦੇਖੋ, ਕਰੋ ਚੈੱਕ। ਲਾਲ ਚੀਨਾ ਕਬੂਤਰ ਬੈਠਾ, ਇੱਕੋ ਲਾਲ ਚੀਨਾ ਉੱਤੇ ਬੈਠਾ ਮਿੱਤਰੋ। ਤੇ ਆਹ ਆਪਣੇ ਵੱਡੇ ਕਬੂਤਰ ਆ ਮਿੱਤਰੋ। ਹੁਣ ਤੁਹਾਨੂੰ ਵਿਖਾਉਂਦੇ ਆ ਆਪਣੇ ਬੱਚਿਆਂ ਵਾਲਾ ਖੁੱਡਾ। ਠੀਕ ਹੈ ਮਿੱਤਰੋ, ਜੋੜਿਆਂ ਵਾਲਾ ਖੁੱਡਾ, ਉਹ ਵਿਖਾਉਂਦੇ ਆ ਤੁਹਾਨੂੰ ਹੁਣ। ਲਓ ਮਿੱਤਰੋ, ਇਹ ਆਪਣੇ ਜੋੜੇ ਵਾਲਾ ਖੁੱਡਾ। ਦੋ ਚਾਰ ਦਿਨਾਂ ਤੱਕ ਇਹ ਵੀ ਬੱਚੇ ਕੱਢ ਦੂਗੀ, ਇਹ ਵੀ ਕੱਢ ਦੂਗੀ ਤੇ ਉਹ ਵੀ ਕੱਢ ਦੂਗੀ। ਠੀਕ ਹੈ ਮਿੱਤਰੋ, ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ ਜਮਾ। ਤੇ ਆਹ ਆਪਣੇ ਦੋਵੇਂ ਬੱਚੇ ਮਿੱਤਰੋ, ਇੱਕ ਆਹ ਬੈਠਾ ਰੱਤਾ ਤੇ ਇੱਕ ਉਹ ਕਾਲਾ ਚੀਨਾ ਜਿਹਾ ਹੋਊਗਾ, ਵਾਲ ਉਹਦੇ ਪੱਟੇ ਹੋਏ ਆ, ਬਾਕੀ ਵੇਖੋ ਕਿਹੋ ਜਿਹਾ ਨਿਕਲੂਗਾ। ਠੀਕ ਹੈ ਮਿੱਤਰੋ, ਕਰੋ ਚੈੱਕ ਮਿੱਤਰੋ, ਇਹ ਆਪਣੇ ਜੋੜੇ ਵਾਲਾ ਖੁੱਡਾ ਹੈਗਾ। ਤਿੰਨ ਜੋੜੇ ਲਾਏ ਹੋਏ ਇਹਦੇ ਵਿੱਚ, ਇੱਕ ਨੇ ਬੱਚੇ ਕੱਢ ਰੱਖੇ ਆ, ਦੋਵਾਂ ਨੇ ਆਂਡੇ ਲਾ ਰੱਖੇ ਆ। ਠੀਕ ਹੈ ਮਿੱਤਰੋ, ਹੁਣ ਤੁਹਾਨੂੰ ਵਿਖਾਉਂਦੇ ਆ ਆਪਣਾ ਇਹ ਕਬੂਤਰੀ ਵਾਲਾ ਖੁੱਡਾ। ਠੀਕ ਹੈ ਜੀ। ਲੋ ਮਿੱਤਰੋ, ਇਹ ਆਪਣੀਆਂ ਕਬੂਤਰੀਆਂ ਵਾਲਾ ਖੁੱਡਾ, ਕਰੋ ਚੈੱਕ। ਕਬੂਤਰੀਆਂ ਆਪਣੀਆਂ ਵੱਡੀਆਂ ਕਬੂਤਰੀਆਂ ਨੇ ਮਿੱਤਰੋ, ਇੱਕ ਦੋ ਬੱਚੇ ਵੀ ਹੈਗੇ ਵਿੱਚ ਤੇ ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਆ ਉੱਤੇ ਵੀ ਬੈਠੇ ਬੈਠੀਆਂ ਕਬੂਤਰੀਆਂ, ਇੱਕ ਉਹ ਵਿਚਾਲੇ ਕਾਲਾ ਚੀਨਾ ਆ, ਉਹ ਬੱਚਾ ਹੈਗਾ ਮਿੱਤਰੋ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਸਫਾਈ ਆਪਾਂ ਸੰਡੇ ਨੂੰ ਕਰਾਂਗੇ, ਗੰਦ ਬਹੁਤ ਮਚਾਉਂਦੇ ਆ ਇਹ। ਠੀਕ ਹੈ ਮਿੱਤਰੋ, ਕਰੋ ਚੈੱਕ। ਇਹ ਆਪਣੀਆਂ ਵੱਡੀਆਂ ਕਬੂਤਰੀਆਂ ਮਿੱਤਰੋ ਸਾਰੀਆਂ। ਆ ਫੋਕੇ ਆਂਡੇ ਵੀ ਲਾ ਰੱਖੇ ਇੱਧਰ, ਆਹ ਦੇਖੋ। ਆਹ ਵੀ ਆਪਾਂ ਚੱਕ ਦਾਂਗੇ ਦੋ ਤਿੰਨ ਦਿਨਾਂ ਤੱਕ, ਕਿਉਂਕਿ ਜਿੰਨੇ ਚੱਕੋਗੇ ਉਨੇ ਹੀ ਜ਼ਿਆਦਾ ਲਾਂਦੀ ਹੈ, ਪਤਾ ਨਹੀਂ ਕੀ ਕਾਰਨ ਹੈ। ਠੀਕ ਹੈ ਮਿੱਤਰੋ, ਆਹ ਖੁੱਡਾ ਮਿੱਤਰੋ ਆਪਾਂ ਕਬੂਤਰੀ ਸਾਂਭੀ ਜਾਂਦੇ ਆ, ਲਾਲ ਪੱਲੇ ਵਾਲੀ ਕਬੂਤਰੀ, ਖੱਟੀਆਂ ਅੱਖਾਂ ਦੀ ਹੈ। ਇਹ ਆਪਾਂ ਬਾਜੀ ਦੀ ਛੱਡਣੀ ਹੈ।
ਪਰਸੋਂ ਛੱਡਾਂਗੇ। ਠੀਕ ਹੈ ਮਿੱਤਰੋ, ਕਰੋ ਚੈੱਕ ਇਹਨੂੰ ਵੀ। ਬਦਾਮ ਬਦੂਮ ਨੂੰ ਪਾ ਤੇ ਅੱਜ ਰੈਸਟ ਤੇ ਆਏ ਤੇ ਪਾਣੀ ਇਹਦਾ ਪਾਇਆ ਪਿਆ। ਠੀਕ ਹੈ, ਬਾਕੀ ਸਫਾਈ ਸਫੂਈ ਜਮ੍ਹਾਂ ਕੀਤੀ ਹੋਈ ਹੈ, ਕੋਈ ਦਾਣਾ ਦੂਣਾ ਨਹੀਂ ਖਿੰਡਿਆ ਹੋਇਆ ਥੱਲੇ। ਤੇ ਆ ਇੱਧਰ ਇਹਨੂੰ ਅੱਡ ਕੀਤੀ ਹੋਈ ਹੈ, ਇਹਨੂੰ ਆਪਾਂ ਘਰੇ ਹੀ ਸਾਂਭਾਂਗੇ ਸਾਰੀ। ਠੀਕ ਹੈ ਮਿੱਤਰੋ, ਕਰੋ ਚੈੱਕ। ਹੁਣ ਤੁਹਾਨੂੰ ਵਿਖਾਉਂਦੇ ਹਾਂ ਆਪਾਂ ਪਮੇਰੀਅਨ ਫੀਮੇਲ ਆਪਣੀ। ਆਪਾਂ ਥੱਲੇ ਚੱਲਦੇ ਹਾਂ ਹੁਣ। ਲਓ ਮਿੱਤਰੋ, ਆਪਾਂ ਜੋਇਨ ਛੱਡਤੀ ਸੀ ਬਾਹਰ ਗਲੀ ਦੇ ਵਿੱਚ। ਦੇਖੋ ਮਿੱਤਰੋ, ਕਰੋ ਚੈੱਕ ਇਹਨੂੰ। ਆਪਾਂ ਦਾਣਾ ਪਾਣੀ ਪਾ ਦੇ। ਇੱਧਰ ਆ ਰਿਹਾ ਟੌਮ ਐਂਡ ਜੈਰੀ ਆਪਣਾ, ਦੋਨੋਂ ਘਰੇ ਆਏ ਹੋਏ ਆ। ਆਹ ਤਾਂ ਆਹ ਤਾਂ ਨੋਰੇ 'ਚ ਰਹਿੰਦਾ ਆਪਣੇ, ਤੇ ਉਹ ਜਿਹੜੀ ਪਮੇਰੀਅਨ ਫੀਮੇਲ ਹੈ ਉਹ ਆਪਣੇ ਘਰੇ ਰਹਿੰਦੀ ਹੈ ਮਿੱਤਰੋ। ਉਹ ਹੁਣ ਅੰਦਰ ਚੱਲ ਗਿਆ, ਇਹ ਘੱਟ ਰਹਿੰਦਾ ਘਰੇ। ਤੇ ਉਹ ਉੱਧਰ ਉਹ ਫਿਰਦੀ ਆਇਆ ਜੋਇਆ। ਦੇਖੋ ਮਿੱਤਰੋ, ਕਰੋ ਚੈੱਕ ਇਹਨੂੰ ਵੀ। ਇਹ ਵੀ ਡੇਢ ਮਹੀਨੇ ਬਾਅਦ ਸੂ ਜੂਗੀ। ਤੇ ਦਾਣਾ ਪਾਣੀ ਇਹਦਾ ਰੱਖ ਦਿੰਨੇ ਆ ਆਪਾਂ। ਠੀਕ ਹੈ ਮਿੱਤਰੋ, ਤੇ ਹੋਰ ਵੀਡੀਓ ਵੇਖਣ ਲਈ ਮਿੱਤਰੋ ਕਰ ਚੈਨਲ ਕਰ ਲਓ ਸਬਸਕ੍ਰਾਈਬ। ਆਪਾਂ ਡੇਲੀ ਵੀਡੀਓ ਅਪਡੇਟ ਪਾਇਆ ਕਰਾਂਗੇ ਜੋ ਵੀ ਆਪਣੇ ਕੋਲ ਹੋਇਆ ਕਰੂਗੀ। ਠੀਕ ਹੈ ਮਿੱਤਰੋ।